ਲਓ ਜੀ, ਸਾਢੇ ਦਸ ਹੋ ਗਏ ਆ ਤੇ ਆਪਾਂ ਹੋ ਗਏ ਸਾਰੇ ਜਣੇ ਵਿਹਲੇ ਕੰਮ ਕਾਰ ਆਪਣੇ ਕਰਕੇ। ਹੁਣ ਕਰਨ ਲੱਗਿਆ ਜੀ ਨਾਸ਼ਤਾ। ਤੇ ਲਓ ਜੀ, ਹਾਂਜੀ ਬੱਲੂ, ਕਿੱਦਾਂ? ਵਧੀਆ? ਚਲੋ ਲਓ ਜੀ, ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਸ਼ੁਰੂਆਤ ਸਵੇਰ ਦੇ ਨਾਸ਼ਤੇ।
ਨਾਸ਼ਤੇ ਦੇ ਨਾਲ। ਆ ਜਾਓ ਜੀ। ਲਓ ਜੀ, ਡੇਲੀ ਰੂਟੀਨ ਤੇ ਸਭ ਤੋਂ ਪਹਿਲਾਂ ਤਾਂ ਆਪਣਾ ਬਲੌਗ ਸਟਾਰਟ ਹੀ ਇੱਥੋਂ ਹੋਣਾ ਨਾਸ਼ਤੇ ਤੋਂ। ਇੱਕ ਹੋਣਾ ਨਾਸ਼ਤੇ ਤੋਂ, ਇੱਕ ਹੋਣਾ ਆਪਾਂ ਟੀਵੀ ਲਾ ਕੇ ਆਪਣਾ।
ਚਲੋ।
ਲਓ ਜੀ, ਟੀਵੀ ਕਰ ਲਿਆ ਔਨ ਤੇ ਕਰਦੇ ਆ ਨਾਸ਼ਤੇ ਦੇ ਨਾਲ ਬਲੌਗ ਦੀ ਸ਼ੁਰੂਆਤ।
ਹਾਂ।
ਤੇ ਰੋਟੀ ਰੋਟੀ ਬਣਾਈ ਆ,
ਆਹ ਕੌਲੀਆਂ ਆ ਵੀ ਪਈਆਂ ਸੀਗੀਆਂ, ਮੈਂ ਵੀ ਲਿਆਈ ਕੌਲੀਆਂ।
ਮਿੱਸੀ ਰੋਟੀ ਬਣਾਈ ਆ ਤੇ ਰੋਟੀ ਦੇ ਬਹੁਤ ਵਿੱਚ ਬਹੁਤ ਕੁਝ ਪਾਇਆ ਤੇ ਹੋਰ ਕੁਝ ਨਹੀਂ ਦਿਸਿਆ ਉਹਨੂੰ, ਕੱਲੇ ਆਲੂ ਹੀ ਦਿਸੇ ਵੀ ਰੋਟੀ ਵਿੱਚ ਆਲੂ ਪਾਏ ਆ, ਆਲੂ ਹੀ ਕੱਲੇ ਦਿਸੇ।
ਉਹਨੂੰ ਆਲੂ ਦਿਸੇ।
ਤੈਨੂੰ ਕੀ ਹੋਇਆ ਹੁਣ?
ਫੋਨ ਬੰਦ ਹੋ ਗਿਆ, ਔਨ ਨਹੀਂ ਹੁੰਦਾ ਪਿਆ ਹੁਣ।
ਤੇ ਕੋਈ ਨਹੀਂ, ਉਹ ਪੰਜ ਮਿੰਟ ਚਾਰਜ ਲਾ, ਹੋ ਜਾਣਾ।
ਅੱਜ ਚੇਤਾ ਭੁੱਲ ਗਿਆ ਮੈਨੂੰ।
ਉਹ ਚੱਲ ਕੋਈ ਗੱਲ ਨਹੀਂ, ਚੇਤਾ ਭੁੱਲ ਗਿਆ ਤੇ ਕੋਈ ਸਾਲਾ ਕੋਈ ਗੁਨਾਹ ਹੋ ਗਿਆ ਆ? ਫਿਰ ਕੀ ਹੋ ਗਿਆ? ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ। ਇੱਕੋ ਬੁਰਕੀ ਖਾ ਕੇ ਦੇਖੀ, ਬਹੁਤ ਸਵਾਦ ਅੱਜ, ਪਰ ਹੈ ਕਰਾਰੀ ਆ।
ਕਰਾਰੀਆਂ ਬਣਾਈਆਂ ਮੈਂ ਅੱਜ।
ਹਾਂ, ਹੈ ਕਰਾਰੀ ਅੱਜ।
ਇਹ ਬਾਅਦ ਚ ਪੁੱਛਦੇ ਕੀ ਕੀ ਪਾਇਆ ਵਿੱਚ ਇਹਨੇ।
ਹਾਂ, ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਸਵੇਰ ਦਾ। ਗਿਆਰਾਂ ਵੱਜ ਗਏ ਆ ਤੇ ਇੱਧਰ ਹੋ ਰਹੀ ਆ ਗੱਲ ਆਂਟੀ ਦੇ ਨਾਲ। ਸਾਡੇ ਕੰਮ ਵਾਲੀ ਆਂਟੀ ਹਜੇ ਅੱਜ ਆਏ ਨਹੀਂ, ਨਾ ਹੋ ਰਹੀ ਆ ਫੋਨ ਤੇ ਗੱਲ ਉਹਨਾਂ ਨਾਲ। ਸਾਡਾ ਪ੍ਰੋਗਰਾਮ ਸੀਗਾ ਅੱਜ ਜਾਣ ਦਾ ਜੀ, ਬਾਬਾ ਬਕਾਲਾ ਸਾਹਿਬ ਮੱਥਾ ਟੇਕ ਆਈਏ ਗੁਰਦੁਆਰਾ ਸਾਹਿਬ, ਤੇ ਦੇਖਦੇ ਆਂ ਵੀ ਆਂਟੀ ਹੁਣ ਕਿੰਨਾ ਕੁ ਟਾਈਮ ਲਗਾਉਂਦੇ ਆ। ਜੇ ਲੇਟ ਆਏ ਤੇ ਫਿਰ ਅਸੀਂ ਬਹੁਤ ਲੇਟ ਹੋ ਜਾਣਾ।
ਆਹੋ ਹਨਾ, ਪਤਾ ਕੀ, ਅਸੀਂ ਫਿਰ ਜਾਣਾ ਵੀ ਤਾਂ ਅਸੀਂ, ਜੇ ਆਂਟੀ ਬਾਰਾਂ ਵਜੇ ਆਈ, ਅਸੀਂ ਤਾਂ ਫਿਰ ਬਹੁਤ ਲੇਟ ਹੋ ਜਾਣਾ ਆ, ਫਿਰ ਕਿੱਦਾਂ ਹੋਊਗੀ?
ਚਲੋ ਗੱਲ ਕਰ ਲੈਂਦੋ, ਫਿਰ ਦੇਖਦੇ ਆ ਕੀ ਕੀ ਗੱਲ ਕਰਦੇ ਆ।
ਸਾਨੂੰ ਇੱਕ ਵੱਜ ਜਾਣਾ ਤੁਰਦੇ, ਅਸੀਂ ਮੁੜਨਾ ਕਿਹੜੇ ਵੇਲੇ ਆ ਫਿਰ?
ਲਓ ਜੀ, ਹਾਂਜੀ, ਕੀ ਕਹਿੰਦੇ?
ਕਹਿੰਦੀ ਮੈਂ ਸੁਨੇਹਾ ਦੇ ਦਿੰਦੀ, ਮੈਂ ਕਿਤੇ ਹੋਰ ਕੰਮ ਕਰਦੀ ਆ ਤੇ ਮੰਮੀ ਕਿਤੇ ਹੋਰ ਆ। ਤੇ ਤੁਸੀਂ
ਓਕੇ, ਮੈਂ ਕਿਹਾ ਵੀ ਜੇ ਤਾਂ ਆਂਟੀ ਆ ਜਾਵੇ ਆਪਣੀ, ਹੁਣ ਵੀ ਆ ਜਾਣਾ ਨਾ, ਤੇ ਆਪਾਂ ਬਾਰਾਂ ਸਵਾ ਬਾਰਾਂ ਵੀ ਨਿਕਲ ਜਾਈਏ ਤੇ ਫਿਰ ਠੀਕ ਆ ਕੰਮ। ਜੇ ਉਹ ਆਂਟੀ ਆਏ ਲੇਟ ਤੇ ਫਿਰ ਆਪਾਂ ਬਹੁਤ ਲੇਟ ਹੋ ਜਾਣਾ ਨਾ, ਫਿਰ ਸ਼ਾਮ ਨੂੰ ਹਨੇਰਾ ਹੋ ਜਾਣਾ।
ਆਪਾਂ ਬੋਲੇ ਸ਼ਾਮ ਨੂੰ ਹਨੇਰਾ ਹੋ ਜਾਣਾ ਆ ਫਿਰ ਆਪਣੇ ਕੰਮ ਬੜੇ ਰਹਿ ਜਾਣੇ ਫਿਰ।
ਆਹੋ, ਹਾਂ, ਤੀਹ ਪੈਂਤੀ ਕਿਲੋਮੀਟਰ ਹੈਗਾ ਬਾਬਾ ਬਕਾਲਾ ਜੀ। ਤੇ ਫਿਰ ਉਹ ਚਲੋ ਦੇਖਦੇ ਹਾਂ ਆਂਟੀ ਕਿੱਦਾਂ ਆਉਂਦੀ, ਫਿਰ ਕੀ ਪ੍ਰੋਗਰਾਮ ਬਣਦਾ, ਕਿੱਦਾਂ ਸਲਾਹ ਬਣਦੀ ਦੇਖਦੇ ਹਾਂ। ਤੇ ਮੈਂ ਪਹਿਲਾਂ ਤੁਹਾਨੂੰ ਬਾਜ਼ਾਰੋਂ ਲਿਆ ਕੇ ਦਿੰਦਾ ਸਮਾਨ ਤੇ ਚਲੋ।
ਚਲੋ ਠੀਕ ਆ। ਕੱਪੜੇ ਪ੍ਰੈਸ
ਕੱਪੜੇ ਕੁਪੜੇ ਪ੍ਰੈਸ ਕਰਕੇ ਰੱਖ ਲੈਂਦੇ ਹਾਂ।
ਸਮਾਨ ਲਿਆ ਦੋ ਪਹਿਲਾਂ ਮੰਮੀ ਨੂੰ।
ਹਾਂ, ਮੈਂ ਬਸ ਮੈਂ ਚੱਲਣਾ ਸਮਾਨ ਲੈ ਕੇ ਤੇ ਤੁਸੀਂ ਆਪ ਕੱਪੜੇ ਸੁੱਟ ਕੇ ਆਓ ਜੀ।
ਫਟਾਫਟ ਕੱਪੜੇ ਸੁੱਟੇ।
ਸਾਢੇ ਬਾਰਾਂ ਹੋ ਗਏ, ਇੱਧਰ ਹੋ ਗਏ ਸਾਰੇ ਜਣੇ ਤਿਆਰ ਤੇ ਅੱਜ ਆਪਾਂ ਚੱਲੇ ਆਂ ਜੀ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ। ਲਓ ਜੀ, ਸਾਰੇ ਤਿਆਰ ਹੋ ਕੇ ਬੈਠੇ ਆ ਤੇ ਮੈਨੂੰ ਮਿਲਿਆ ਗਿਫਟ, ਬਰਥਡੇ ਗਿਫਟ ਪਹਿਲਾਂ ਹੀ ਮਿਲ ਗਿਆ ਮਹੀਨਾ ਇੱਕ।
ਹਰਮਨ ਤੇਰੀ ਸ਼ਰਟ
ਦਿਖਾਓ ਜੀ ਕੀ ਲੈ ਕੇ ਆਏ ਆ। ਤੈਨੂੰ ਤਿੰਨ ਮਹੀਨੇ ਪਹਿਲਾਂ ਗਿਫਟ ਕਿਉਂ ਦੇ ਦਈਏ ਤੇਰਾ ਹੈ? ਲਓ ਦਿਖਾਓ ਜੀ। ਲਓ ਜੀ, ਜੈਕਟ ਮਿਲੀ ਆ ਜੀ ਆਪਾਂ ਨੂੰ। ਉਹ ਇੱਥੇ ਤਾਂ ਭਾਲੂ ਲੱਗੂ ਵੱਡਾ ਵੱਡਾ ਮੋਟਾ ਮੋਟਾ।
ਇਹ ਟਾਈਟ ਨਹੀਂ ਹੈਗੀ।
ਉਹ ਨਹੀਂ, ਆ ਆਇਆ ਥੱਲਿਓ।
ਇਹ ਖੋਲ ਖੋਲਣੀ ਪੈਣੀ।
ਫੁੱਲ ਨਹੀਂ ਬਣੀ ਇਹ।
ਪਾਪਾ ਬਣੇ ਭਾਲੂ।
ਟੋਮੀ, ਟੋਮੀ ਦੀ ਜੈਕਟ ਆ ਇਹ।
ਟੋਮੀ ਦੀ ਆ?
ਹਾਂ।
ਯਾਰ ਕੁੱਤਿਆਂ ਵਾਲੀ ਮੈਨੂੰ ਪਵਾਈ ਜਾਂਦੇ ਤੁਸੀਂ ਹੈ।
ਬੋਲਦੇ ਖੋਲ ਕੇ ਮੈਂ ਕਹਿੰਦੀ ਟਾਈਟ ਆ, ਤੁਸੀਂ ਕਹਿੰਦੇ ਮੇਰੇ ਸਹੀ ਆ।
ਟਾਈਟ ਲੱਗਦੀ ਆ, ਟਾਈਟ ਆ।
ਮੈਂ ਕਹਿੰਦੀ ਆ ਟਾਈਟ ਵਾ, ਇਹ ਕਹਿੰਦੇ ਮੇਰੇ ਸਕਾਏ
ਟਾਈਟ ਆ।
ਕਿਹੜਾ ਸਾਈਜ਼ ਕਿਹੜਾ ਇਹ?
ਡਬਲ ਐਕਸਲ।
ਐਕਸਲ ਆ।
ਤੇ ਡਬਲ ਐਕਸਲ ਤੋਂ ਵੱਡਾ ਮੇਰੇ ਕੀ ਹੋਣਾ ਯਾਰ ਹੋਰ ਇਸ ਤੋਂ ਵੱਡਾ?
ਟ੍ਰਿਪਲ ਐਕਸਲ ਦਾ ਹੁੰਦਾ ਨਹੀਂ ਜੈਕਟ।
ਇਹ ਜੈਕਟਾਂ ਥੱਲੇ ਕੱਪੜੇ ਪਾ ਕੇ ਪੈਣੀ ਆ।
ਸਪੈਸ਼ਲ ਮੰਗਾਉਣਾ ਪੈਂਦਾ।
ਪਾਉਂਗੇ ਹੀ।
ਉਹ ਥੱਲੇ ਪੈਣਾ ਆ।
ਪਤਾ ਕੀ ਚੱਕਰ ਆ, ਜੈਕਟ ਜਿਹੜੀ ਹੁੰਦੀ ਨਾ, ਜੈਕਟ ਅੰਦਰ ਫਰ ਲੱਗਾ, ਥੱਲੇ ਕੁਝ ਨਹੀਂ ਪੈਣਾ ਹੈਗਾ।
ਥੱਲੇ ਨਹੀਂ ਪੈਣਾ।
ਇਹਦੇ ਥੱਲੇ ਆਹ ਪਾ ਕੇ ਕੱਲੀ ਗਰਮੀ ਲੱਗਣ ਦੀ ਮੈਨੂੰ।
ਟੀ-ਸ਼ਰਟ ਪੈਣੀ ਥੱਲੇ ਉਹਦੇ ਬਰੀਕ।
ਕੱਲੀ ਟੀ-ਸ਼ਰਟ ਪਾ ਕੇ ਫੇਰ ਹੋਣਾ ਵਾ।
ਚੱਲ।
ਚੱਕੋ ਓਏ ਜੈਕਟ ਅੱਧੀ ਬਾਂਹ ਆਹ ਹੁਣ ਲੱਗਦੀ ਨਾ ਖਰੀ।
ਤੁਸੀਂ ਆਪ ਦੇਖੋ ਤਾਂ ਸਹੀ ਲੱਗਦੀ ਆ।
ਕੰਫਰਟੇਬਲ ਦੇਖੋ ਤੁਸੀਂ ਆਪਣੇ।
ਹੈ।
ਮੈਂ ਕਿਹਾ ਜੇ ਕੰਫਰਟੇਬਲ ਆ ਤਾਂ ਫਿਰ ਦੇਖੋ ਤੁਸੀਂ।
ਹਾਂ।
ਨਹੀਂ ਯਾਰ, ਟਾਈਟ ਲੱਗਦੀ ਹੈ।
ਟਾਈਟ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਮੈਂ ਕਿਹਾ ਟਾਈਟ ਆ।
ਇਹ ਪਤਾ ਕੀ, ਇਹ ਹੈਗੀਆਂ ਤੁਹਾਡੇ ਮੁੰਡਿਆਂ ਮੁੰਡਿਆਂ ਵਾਲੇ ਪਾਉਣ ਵਾਲੀਆਂ ਜਿਹੜੀ ਇੱਦਾਂ ਦੀਆਂ ਮੋਟੀਆਂ ਮੋਟੀਆਂ ਜਿਹੀਆਂ। ਆਪਾਂ ਨੂੰ ਜੈਕਟ ਜਿੱਦਾਂ ਅੱਗੇ ਨਹੀਂ ਤੂੰ ਲਿਆ ਕੇ ਦਿੱਤੀ ਮੈਨੂੰ, ਉਹ ਜੈਕਟਾਂ ਉਹ ਜੈਕਟਾਂ ਸਹੀ ਆ ਆਪਣੀ।
ਹੂੰ, ਉਹ
ਤੁਸੀਂ ਆਪ ਜਾ ਕੇ ਪਾਪਾ ਚੇਂਜ ਕਰਾ ਲਿਓ ਹੁਣ, ਤੁਸੀਂ ਆ ਕੇ ਦੇਖ ਲਿਓ ਪਾ ਕੇ।
ਨਹੀਂ ਹੁਣ ਨਹੀਂ, ਹੁਣ ਤਾਂ ਇਹਨੂੰ ਰੱਖਦੇ ਇੱਥੇ ਹੀ।
ਹੁਣ ਨਹੀਂ, ਬਾਅਦ ਚ।
ਹਾਂ।
ਨਹੀਂ, ਨਹੀਂ, ਮੈਨੂੰ ਪਹਿਲੇ ਦੇਖਣ ਟਾਈਟ ਲੱਗਦੀ ਸੀ, ਇਹ ਕਹਿੰਦਾ ਨਹੀਂ ਮੰਮਾ ਪਾਪਾ ਇਹ ਵੀ
ਮੈਂ ਕਿਹਾ ਡਬਲ ਐਕਸਲ ਪਾਪਾ ਨੇ ਆਹ ਪਾਈ ਸੀਗੀ, ਤਾਂ ਕਰਕੇ ਮੈਂ ਕਿਹਾ।
ਨਹੀਂ ਆਉਣੀ ਸੀਗੀ ਇਹ।
ਆ ਗਈ ਆ ਮੇਰੇ, ਪਰ ਪਤਾ ਕੀ ਆ ਜਿਹੜੀ ਨਾ ਇਹ ਜਾਂ ਤਾਂ ਪਤਾ ਕਿੱਦਾਂ ਪੈਣੀ ਆ, ਇਹ ਥੱਲੇ ਕੱਲੀ ਟੀ-ਸ਼ਰਟ ਪਾ ਕੇ ਪੈਣੀ ਆ।
ਆ ਮੇਰੀ ਵੀ ਕੱਲੀ ਟੀ-ਸ਼ਰਟ ਪਾ ਕੇ ਪੈਂਦੀ ਆ।
ਹਾਂ।
ਪਰ ਹਰ ਵੇਲੇ ਜਿੱਪ ਵੀ ਨਹੀਂ ਨਾ ਬੰਦ ਰਹਿੰਦੀ ਹੈਗੀ।
ਨਹੀਂ ਨਹੀਂ, ਜਿੱਪ ਤਾਂ ਖੁੱਲ ਜਾਣੀ ਆ, ਜਿੱਪ ਦੀ ਨਹੀਂ ਕੋਈ ਚੱਕਰ ਹੈਗਾ। ਜਿੱਪ ਤੇ ਖੁੱਲ ਜਾਣੀ ਆ, ਜਿੱਪ ਤੇ ਖੁੱਲ ਜਾਣੀ ਆ, ਪਾ ਕੇ ਖਾਵਾਂ ਉਹਦਾ, ਪਾ ਕੇ ਖਾਵਾਂ।
ਬਾਈ ਦੀ ਪਾ ਕੇ ਦੇਖ।
ਮਾਸੀ ਨੂੰ ਦੇ ਭਰਾ, ਕੋਟੀ ਲਾਣੀ ਪੈਣੀ ਪਹਿਲਾਂ।
ਮੈਂ ਤੇ ਪਾ ਲੈਣੀ।
ਨਹੀਂ ਪਾ ਲੈਣੀ ਮਾਸੀ।
ਮੈਂ ਕਿਹੜਾ ਕੋਈ ਐਡੀ ਮੋਟੀ, ਮੈਂ ਕਿਹੜਾ ਐਡੀ ਮੋਟੀ।
ਤੂੰ ਕਾਹਦਾ ਮਾਸੀ ਕਹਿੰਦੇ ਓਏ?
ਇਹਨਾਂ ਇਹਨੂੰ ਕੋਈ ਲੈਣਾ ਦੇਣਾ ਹੀ ਨਹੀਂ।
ਉਹ ਅਰਥ ਨੋਟ ਕਿਹੜੇ ਨਹੀਂ
ਆਓ ਆਓ ਐਸਟ੍ਰੋਨੌਟ।
ਆਹੋ ਆਹੋ, ਉਹ ਕੱਟ ਦੇ ਵਿੱਚੋਂ, ਮੈਂ ਸਹੀ ਬੋਲੀ।
ਐਸਟ੍ਰੋਨੌਟ।
ਐਸਟ੍ਰੋਨੌਟ।
ਹੈ ਆ ਮੇਰੇ ਕਿਹੜਾ ਆਉਂਦੀ ਹੈ ਲੈਣ।
ਸੋਹਣੀ ਲੱਗਦੀ ਪਰ।
ਕੋਈ ਕੋਟੀ ਨਹੀਂ ਪਾਈ ਥੱਲੇ ਤੂੰ? ਪਤਲੀ ਜਿਹੀ ਤਾਂ ਹੈਗੀ ਆ, ਤਾਂ ਜੈਕਟ ਪਤਾ ਨਹੀਂ ਕਿਉਂ ਨਹੀਂ ਆਉਂਦੀ।
ਹੈਂ?
ਫੁੱਲਵੀ ਫੁੱਲਵੀ ਜੀ ਹੈ ਨਾ, ਫੁੱਲਵੀ ਫੁੱਲਵੀ ਜੀ ਮੈਨੂੰ ਪਸੰਦ ਨਹੀਂ ਆਈ ਹੈਗੀ ਇਹ।
ਰਹਿਣ ਦੋ, ਚੇਂਜ ਕਰਾ ਲਓ।
ਟੈਟ ਯਾਰ ਦੀ ਕੋਈ ਟੀ-ਸ਼ਰਟ ਪਾ ਕੇ ਟੈਟ ਹੋ
ਤੇ ਆਹ ਕੱਲੀ ਟੀ-ਸ਼ਰਟ ਪਾ ਕੇ ਹਾਫ ਬਾਜੂ ਦੀ ਵੀ ਹੈ ਨਾ, ਮਤਲਬ ਘੁੱਟਵਾ ਘੁੱਟਵਾ ਮਹਿਸੂਸ ਹੁੰਦਾ ਇਹ ਚ।
ਤਾਂ ਵੀ ਟੈਟ।
ਮੇਰੇ ਵੀ ਨਹੀਂ ਹੁੰਦਾ।
ਬਤਾ ਬਦਲਾ ਲਿਓ।
ਉਹ ਹੁੰਦਾ ਤਾਂ ਹੈ, ਪਰ ਤੁਸੀਂ ਫੇਰ ਵੀ ਪਤਲੇ ਆ, ਪਤਲੇ ਕਰਕੇ ਤੁਹਾਨੂੰ ਲੱਗ ਜਾਂਦੀ ਜਾਂ ਹੋਵੇ ਇਸ ਤੋਂ ਇਸ ਤੋਂ ਵੱਡਾ ਸਾਈਜ਼।
ਚੇਂਜ ਕਰਾ ਲਓ ਫਿਰ। ਰਹਿਣ ਦੋ ਫਿਰ।
ਤੂੰ ਬਦਲਾ ਲਈ ਜਾ ਕੇ, ਆਪ ਜਾਵੀਂ ਨਾ ਉੱਥੇ ਪਾ ਕੇ।
ਹਾਂ, ਕੋਈ ਨਹੀਂ, ਦੇਖ ਲਾਂਗੇ।
ਆਪ ਪਾ ਕੇ ਦੇਖ ਲਿਓ ਤੁਸੀਂ ਉੱਥੇ। ਚਲੋ ਠੀਕ ਆ, ਆਇਓ ਫਿਰ ਯਾਰ, ਚੱਲੀਏ, ਲੇਟ ਹੋ ਗਏ।
ਚਲੋ ਤਾਂ ਚਲੋ ਕੋਈ ਨਹੀਂ, ਆਪਾਂ ਦੋਨੇ ਚੱਲਾਂਗੇ ਹੁਣ, ਫਿਰ ਚੇਂਜ ਕਰਕੇ ਨਾ ਬਦਲ ਕੇ ਲਿਆਵਾਂਗੇ।
ਹੋਰ ਕੋਈ।
ਹਾਂ, ਫਿਲਹਾਲ ਆਪਾਂ ਹੁਣ ਚੱਲੀਏ, ਲੇਟ ਹੋ ਰਹੇ ਆ। ਚਲੋ ਮੈਂ ਕਰਦਾ ਗੱਡੀ ਸਟਾਰਟ ਤੇ ਤੁਸੀਂ ਆਓ ਸਾਰੇ ਜਣੇ ਬਾਹਰ ਨਿਕਲ ਗਏ। ਤੂੰ ਮੋਟਰਸਾਈਕਲ ਲੈ ਕੇ ਆਪਣਾ ਵੀ, ਠੀਕ ਆ? ਚਲੋ ਓਕੇ ਜੀ, ਮਿਲਦੇ ਆ ਹੁਣ ਉੱਥੇ ਪਹੁੰਚ ਗਏ ਗੁਰਦੁਆਰਾ ਸਾਹਿਬ।
ਦੇਖੋ ਜੀ, ਹਰ ਵਾਰ ਦੀ ਤਰ੍ਹਾਂ ਸਾਡਾ ਹਰਮਨ ਮੋਟਰਸਾਈਕਲ ਤੇ, ਸਾਡਾ ਤੋਤਾ ਉੜ ਕੇ ਆਉਂਦਾ ਆ। ਹੈਲੋ ਹੈਲੋ ਓਏ,
ਐ ਹੋਰਨ ਸੁਣਿਆ ਉਹਨੇ।
ਲੋ ਜੀ, ਚਲੋ ਜੀ, ਮਿਲਦੇ ਆ ਪਹੁੰਚ ਗਏ।
ਮਿਲਦੇ ਆ ਪਹੁੰਚ ਗਏ। ਲਓ ਜੀ, ਆਪਾਂ ਪਹੁੰਚ ਗਏ ਆ ਜੀ। ਰਸ਼ ਦੇਖੋ ਇੱਥੇ ਅੱਜ ਬਹੁਤ ਜ਼ਿਆਦਾ ਰਸ਼। ਤੇ ਹਾਂਜੀ, ਕਿੱਥੇ?
ਠੀਕ ਆ ਬਸ। ਹਾਂ, ਗੱਡੀ ਲਾਤੀ ਆ ਪਾਰਕਿੰਗ 'ਚ, ਆ ਗਏ ਬਾਹਰ ਬਸ।
ਚਲੋ ਆ ਜਾਓ, ਆ ਜਾਓ, ਆ ਜਾਓ।
ਓਕੇ।
ਮੰਮੀ ਚੱਲ ਗਏ ਅੱਗੇ? ਭਾਈ ਉਹ ਮਗਰੇ ਹੀ ਖੜ ਗਏ ਆ। ਬਹੁਤ ਰਸ਼ ਆ ਜੀ ਅੱਜ। ਉਹ ਹਰਮਨ ਵੀ ਖੜਾ ਆ ਅੱਗੇ। ਆ ਜਾਓ, ਬਹੁਤ ਰਸ਼ ਆ ਯਾਰ।
ਇਹਨੇ ਕੀ ਕੀਤਾ? ਕੰਨ ਵਿੱਚੋਂ ਏਅਰਪੋਰਟ ਡਿੱਗ ਗਿਆ, ਉਧਰ ਗੱਡੀ ਆ ਜਾਣ, ਟਾਇਰ ਥੱਲੇ ਆ ਜਾਣਾ ਸੀ ਏਅਰਪੋਰਟ ਹੈਨਾ, ਮੈਂ ਉਹ ਚੱਕਿਆ।
ਹਾਂ ਹਾਂ, ਲਓ ਜੀ ਆ ਜਾਓ।
ਚਲੋ ਮੈਂ ਕਿਹਾ ਇੱਧਰ ਚੈੱਕ ਕਰੋ ਤੁਸੀਂ।
ਹਾਂ ਹਾਂ
ਫਿਰ ਪਹਿਲਾਂ ਆਪਾਂ ਲੰਗਰ ਨਾ ਖਾ ਲਈਏ।
ਹਾਂ, ਪਹਿਲਾਂ ਲੰਗਰ ਖਾਣੇ।
ਬਾਬਾ ਜੀ, ਪਹਿਲਾਂ ਲੰਗਰ ਖਾ ਲਈਏ।
ਹੋਰ ਹੋਰ ਚਲੋ ਆਜੋ, ਲੰਗਰ ਹਾਲ ਆ ਜੀ।
ਇੱਧਰ ਦੇਖੋ।
ਤੇ ਪਹਿਲਾਂ ਆਪਾਂ ਲੰਗਰ ਖਾ ਲਈਏ, ਫਿਰ ਉਸ ਤੋਂ ਬਾਅਦ ਚੱਲਦੇ ਹਾਂ ਅੱਗੇ। ਲਓ ਜੀ, ਹੱਥ ਧੋ ਲਓ ਜਾ ਕੇ ਉਧਰ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਖਾਵਾਂਗੇ ਜੀ ਲੰਗਰ ਹਾਲ ਬਾਹਰ ਹੀ ਆ ਜੀ ਹੁਣ ਬਣਿਆ ਹੋਇਆ।
ਕੱਪੜੇ ਨਾ ਗਿੱਲੇ ਕਰੀਏ ਹੁਣ। ਤੂੰ ਵੀ ਹੱਥ ਧੋਣੇ ਆ?
ਬਹੁਤ ਰਸ਼ ਆ ਜੀ ਅੱਜ। ਜੀ ਬਾਬਾ ਜੀ।
ਚਾਰ ਵਾਹਿਗੁਰੂ ਜੀ।
ਲਓ ਜੀ, ਲਓ ਜੀ, ਹੁਣ ਆਪਾਂ ਲੰਗਰ ਖਾ ਕੇ, ਹਾਂ, ਤੇ ਚਲੋ ਜੀ। ਹੁਣ ਬਹੁਤ ਰਸ਼ ਹੈ ਜੀ ਅੱਜ, ਇੰਨਾ ਰਸ਼ ਮੈਂ ਕਹਿੰਦਾ ਪੁੱਛੋ ਕੁਝ ਨਾ ਅੱਜ। ਚਲੋ ਜੀ, ਸਾਡੀ ਗੁਸਰ ਬੁਸਰ ਸ਼ੁਰੂ ਹੀ ਆ।
ਆ ਦੇਖੋ ਜੀ ਹਰਮਨ ਦੇ
ਗੁੱਡ ਲੱਕ, ਗੁੱਡ ਲੱਕ ਹੋ ਗਈ, ਗੁੱਡ ਲੱਕ।
ਹਰਮਨ ਸੇ ਸਬਰ ਨਹੀਂ ਹੁਆ। ਆ ਮੈਂ ਗਿੱਲਾ ਕਰਕੇ ਨਾ ਮੈਂ ਇੱਥੇ ਫੇਰ ਕਿਸੇ ਨੇ YouTube ਤੇ ਕਮੈਂਟ ਕੀਤਾ, ਪਲਕ ਕਿੱਥੇ ਆ?
ਅੱਛਾ, ਆਹਾਂ,
ਪਤਾ ਕਿੱਥੇ ਆ? ਦੇਖੋ ਆ ਰਹੀ ਪਲਕ ਕਿੱਥੇ ਆ? ਆ ਰਹੀ ਪਲਕ ਕਿੱਥੇ ਆ? ਆ ਰਹੀ ਇਹ ਬੋਲੀ ਗਿਆ ਪਲਕ
ਬਹੁਤ ਰਸ਼ ਆ ਵੀ ਅੱਜ।
ਉੱਡਣ ਲੱਗੀ, ਉੱਡਣੇ ਲੱਗ ਪਈ।
ਲਓ ਜੀ, ਹਾਂ ਹਾਂ,
ਮੈਂ ਉੱਥੇ ਸਾਗ ਲੈਣੀ ਬਹੁਤ ਹੈ।
ਲੈ ਲਾ ਲੈ ਲਾ ਲੈ ਲਾ, ਆ ਗਿਆ।
ਆ ਜਾਓ ਫਿਰ।
ਲਓ ਜੀ, ਇੱਥੇ ਵੀ ਦਿਸ ਪਿਆ ਸਾਗ।
ਅੱਛਾ, ਧਨੀਆ ਤੂੰ ਦੇ ਮਾੜਾ ਜਿਹਾ ਫਿਰ।
ਆਓ ਚੱਲੀਏ ਹੁਣ ਜੀ। ਹੋਰ ਹੋਰ ਹਾਂ, ਲੈ ਲੀਆਂ, ਚਲੋ ਫਿਰ।
ਇਹ ਨਾ ਕਿਸੇ ਪਿੰਡਾਂ ਚੋਂ ਆਇਆ ਆ ਸਾਗ, ਬੋਲਦੇ ਪੱਚੀ ਰੁਪਏ ਕਿਲੋ।
ਆਹਾ ਆਹਾਂ।
ਤੇ ਜਿਹੜੀ ਪਾਲਕ ਦੀ ਗੁੱਛੀ ਆਪਣੇ ਚਾਲੀਆਂ ਦੀ ਦਿੰਦੇ, ਇਹਨਾਂ ਨੇ ਪੱਚੀਆਂ ਦੀ ਦੇ ਦਿੱਤੀ।
ਲਓ ਜੀ, ਹੁਣ ਚੱਲੀਏ ਵਾਪਸ ਆਪਾਂ। ਇੱਧਰ ਸੀ ਗੁੜ ਦੀ ਚਾਹ ਤੇ ਸਾਰੇ ਜਣੇ ਪੀਣ ਗਏ ਸੀ ਹੁਣ ਗੁੜ ਦੀ ਚਾਹ, ਉਹ ਪੀ ਕੇ ਆ ਰਹੇ ਆ ਵਾਪਸ ਸਾਰੇ ਜਣੇ।
ਸਿਹਤ ਟਕਾਣੀ ਹੋਵੇ ਤਾਂ ਬੰਦਾ।
ਹਾਂਜੀ, ਫੜੋ। ਆਹ। ਇੱਕ ਚੀਜ਼ ਫੜਾ ਦੇ।
ਛੱਡ ਦੋ, ਹਰਮਨ ਨੂੰ ਫੜਾਓ, ਕਿੱਥੇ ਆ?
ਹਰਮਨ ਉਹ ਤੇ ਗਿਆ ਗਿਆ ਹਰਮਨ। ਹਾਂਜੀ, ਕਿੱਦਾਂ ਦੀ ਸੀ?
ਇਹ ਮੋਟਰਸਾਈਕਲ ਤੇ ਲਿਜਾਣਾ ਹੈ ਪਰ ਇਹ ਤਾਂ ਦੰਦਲ ਨਹੀਂ ਖਿਲਾਰਨੀ।
ਕਿੱਦਾਂ ਦੀ ਸੀ? ਕਿੱਦਾਂ ਦੀ ਸੀ?
ਨਹੀਂ ਨਹੀਂ, ਆਪਾਂ ਗੱਡੀ ਤੇ ਜਾਵਾਂਗੇ।
ਹੈਂ?
ਬਿਸਕੁਟ ਦਿੰਦੇ ਨਾਲ ਸਾਨੂੰ ਦੋ ਵਾਰ ਮਿਲੇ, ਇੱਕ ਵਾਰੀ ਪੱਲ ਰੂਬਲ ਨੂੰ, ਇੱਕ ਵਾਰੀ ਮੈਨੂੰ, ਇਹ ਹਰਮਨ ਦੇ ਦਿੱਤੇ ਨੇ, ਤੂੰ ਖਾ ਲੈ।
ਆਹਾਂ, ਚਲੋ ਬਿਸਕੁਟਾਂ ਦਾ ਸ਼ੌਕੀਨ ਆ ਨਾ ਇਹ।
ਆਹੋ,
ਚਲੋ ਚੱਲੀਏ ਹੁਣ ਵਾਪਸ।
ਕਹਿੰਦਾ ਨਾ ਮੈਂ ਜਿਮ ਵਾਲਾ ਮੁੰਡਾ ਆ, ਮੈਂ ਕਿਹਾ ਚੱਕ ਮੈਂ ਸਾਗ ਤੂੰ।
ਆਹਾ, ਚੱਲੀਏ ਵਾਪਸ ਹੁਣ।
ਹੋਰ ਚਲੋ ਚਲੋ।
ਚਲੋ ਠੀਕ ਆ ਜੀ, ਅੱਜ ਬਹੁਤ ਜ਼ਿਆਦਾ ਰਸ਼ ਸੀਗਾ ਤੇ ਚਲੋ ਹੁਣ ਆਪਾਂ ਚੱਲੇ ਆ ਜੀ।
ਇਹਨੂੰ ਫੜਾਉਣਾ ਆ।
ਹਾਂਜੀ, ਬੂਹਾ ਬੰਦ ਕਰ ਬਾਹਰ ਲਵੀ। ਲਓ ਜੀ, ਆਪਾਂ ਆ ਕੇ ਘਰੇ ਪਹੁੰਚ ਗਏ ਆ। ਤੇ ਸਾਗ ਕਿੱਥੇ ਰੱਖਾਂ? ਉੱਪਰ ਰੱਖ ਦਿਆਂ। ਲਓ ਜੀ, ਸਾਗ ਲੈ ਕੇ ਆਏ ਆ ਹੁਣ। ਅੱਜ ਫੇਰ ਸਾਡੇ ਘਰ ਬਣੇਗਾ ਸਾਗ ਤੇ ਗਾਂਹ ਸਾਡੇ ਚਾਰ ਪੰਜ ਦਿਨ ਬੰਨੇ ਫੇਰ। ਚਾਰ ਪੰਜ ਦਿਨ ਚੱਲਣਾ ਹੀ ਆ।
ਕਦੋਂ ਚਾਰ ਪੰਜ ਦਿਨ ਖਾਂਦੇ?
ਅੱਜ ਖਾ ਲਿਆ, ਫੇਰ ਇੱਕ ਦਿਨ ਛੱਡ ਕੇ ਫੇਰ ਖਾ ਲਿਆ, ਇੱਕ ਦਿਨ ਛੱਡ ਕੇ ਫੇਰ ਖਾ ਲੈਣਾ। ਹਾਂ, ਇੰਨੇ ਕੁ ਤਾਂ ਧੁੰਨੀ ਹਰੀ ਹੋਣੀ, ਹੁਣ ਤੱਕ ਸਾਗ ਚੱਲਣਾ ਹੀ ਆ।
ਦਿਨਾਂ ਬਾਅਦ ਫਿਰ ਪੁੱਛਣਾ ਥੋੜਾ ਜਿਹਾ ਹੈਗਾ ਆ, ਬਸ ਇਹ ਕਿਹੜਾ ਕਾਲਜ ਪਿਆ ਵਾ ਥੋੜਾ।
ਨਹੀਂ, ਧੁੰਨੀ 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 ਹਰੀ ਹੁਣ ਤੱਕ ਤਾਂ ਸਾਗ ਚੱਲਣਾ ਹੀ ਆ।
ਤੁਸੀਂ ਮੈਨੂੰ ਪੁੱਛਦੇ ਹੁੰਦੇ ਆ ਮਨਪ੍ਰੀਤ ਸਾਗ ਹੈਗਾ ਆ। ਪਤਾ ਕੀ ਸਾਗ ਕਿਉਂ ਵਧੀਆ ਲੱਗਾ ਸਾਨੂੰ?
ਹਾਂ ਚਲੋ, ਟਾਈਮ ਹੋ ਗਿਆ ਜੀ।
ਇਹ ਨਾ ਕਿਸੇ ਪਿੰਡਾਂ ਵਿੱਚੋਂ ਆਉਂਦਾ ਆ ਸਾਗ, ਪਿੰਡਾਂ ਦਾ।
ਹਾਂ ਬਿਲਕੁਲ ਪਿੰਡਾਂ 'ਚ ਹੀ ਆ ਜੀ। ਟਾਈਮ ਹੋ ਗਿਆ ਸਵਾ ਚਾਰ ਤੇ ਆਪਾਂ ਚੱਲੇ ਹੁਣ ਦੁਕਾਨ ਤੇ। ਹੈ ਆਪਾਂ ਚੱਲੇ ਹੁਣ ਦੁਕਾਨ ਤੇ। ਤੁਸੀਂ ਆਪਣੇ ਕੁਛ ਨਹੀਂ, ਤੁਸੀਂ ਆਪ ਹੁਣ ਆਪਣੇ ਫੋਨ 'ਚ ਬਲੌਗ ਬਣਾ ਲਿਓ ਬਾਕੀ ਸਾਰਾ।
ਪਾਣੀ ਪੂਣੀ ਕੁਛ ਵੀ ਨਾ। ਲਓ ਜੀ, ਟਾਈਮ ਹੋ ਗਿਆ ਆ ਸਾਢੇ ਚਾਰ ਤੇ ਇੱਧਰ ਪਾਲਕ ਸਵਾਰ ਲਈ, ਬਹੁਤ ਸੋਹਣੀ ਪਾਲਕ ਨਿਕਲੀ ਆ, ਕਿਉਂਕਿ ਪਿੰਡਾਂ ਵੱਲ ਦਾ ਸਾਗ ਆ, ਇਹ ਬਹੁਤ ਸੋਹਣਾ ਬਣਦਾ ਆ ਹਨਾ। ਸਾਗ ਵੀ ਬਹੁਤ ਸੋਹਣਾ ਆ। ਚਲੋ ਬਾਕੀ ਸਵਾਰਦੇ ਆ ਸਾਗ, ਫਿਰ ਦਿਖਾਲਦੇ ਆ ਤੁਹਾਨੂੰ, ਫਿਰ ਬਣਾਉਂਦੇ ਆ ਨਾਲੇ ਸਾਗ ਹਨਾ ਅੰਮੀ। ਚਲੋ ਮਿਲਦੇ ਆ ਫਿਰ।
ਹੁਣ ਕਿੰਨਾ ਟਾਈਮ ਹੋ ਗਿਆ ਤੇ ਇਹਨਾਂ ਦਾ ਸਾਗ ਹੀ ਨਹੀਂ ਕੱਟ ਹੋਇਆ ਭਰਾਵਾ।
ਐ ਤੂੰ ਰਜਾਈ ਦੇ ਵਿੱਚ ਵਿਹਲੀ ਬੈਠੀ ਸੀਗੀ।
ਭਰਾਵਾ, ਸਾਗ ਤੁਹਾਡਾ ਹਾਲੇ ਤੱਕ ਨਹੀਂ ਕੱਟ ਹੋਇਆ। ਮੈਂ ਕਿਹਾ ਕੱਟ ਕੁੱਟ ਕੇ ਵਿਹਲੇ ਹੋ ਕੇ ਬਣਾਉਂਦੇ ਹੋਣੇ ਆ ਹੁਣ ਤੱਕ ਤਾਂ।
ਦੱਸਾਂ ਫਿਰ, ਦੱਸਾਂ
ਲੈ ਦੱਸੋ ਕਿਉਂ ਨਹੀਂ ਕੱਟਿਆ?
ਦੱਸਾਂ? ਹਾਂ, ਤੂੰ ਅਸੀਂ ਤਾਂ ਰੈਸਟ ਵੀ ਨਹੀਂ ਕੀਤੀ, ਜਾਦੇ ਆਏ ਆ ਅਸੀਂ ਉਦੋਂ ਦੇ ਸਾਗ ਦੁਆਲੇ ਹੋਏ ਵਾਂ।
ਹਾਲੇ ਤੱਕ ਕੱਟੀ ਜਾਂਦੇ ਆ।
ਅੱਜ ਪੰਜ ਪੌਣੇ ਛੇ ਹੋ ਗਏ, ਹਟ ਜਾ।
ਉਹ ਕੀ ਰੱਖਿਆ ਕੁੱਕਰ 'ਚ?
ਕੁੱਕਰ 'ਚ ਪਾਣੀ ਰੱਖਿਆ, ਸਾਗ ਨਹੀਂ ਪਾਉਣਾ ਹੁਣ ਕੱਟ ਕੇ।
ਅੱਛਾ।
ਪਹਿਲਾਂ ਧੋਤਾ ਸਾਰਾ ਸਾਗ ਸਵਾਰਿਆ, ਧੋਤਾ, ਧੋ ਕੇ ਰੱਖਿਆ, ਹੁਣ ਕੱਟਿਆ, ਕੱਟ ਕੇ ਪਾਵਾਂਗੇ।
ਚਲੋ ਠੀਕ ਆ ਫਿਰ।
ਸਵਾਰਨੇ ਨੂੰ ਵੀ ਟਾਈਮ ਲੱਗਣਾ ਆ, ਤੈਨੂੰ ਕੀ ਲੱਗਦਾ ਸੀ ਵਿਹਲੇ ਆ?
ਚਲੋ ਕੱਟ ਲਓ ਫਿਰ।
ਦੇਖ ਲਓ ਜੀ ਇਹਦੇ ਹਾਲ ਕੁੜੀ ਦਾ ਸਾਡੀ ਦਾ। ਆਪ ਅੱਜ ਜਦੋਂ ਦੀ ਆਈ ਆ ਉਦੋਂ ਦੀ ਰਜਾਈ 'ਚ ਵੜੀ ਆ ਕੱਪੜੇ ਚੇਂਜ ਕਰਕੇ।
ਚਲੋ ਆਹ ਕੱਟ ਲਓ, ਕੱਟ ਲਓ।
ਲੈ ਵਾਸੀਆਂ ਮਾਰਨ ਡਈ ਆ।
ਬਾਈ ਬਾਈ।
ਸੱਤ ਵੱਜ ਗਏ ਆ ਤੇ ਆਪਾਂ ਆ ਗਏ ਘਰੇ। ਅੱਜ ਜਲਦੀ ਸੰਡੇ ਸੀ ਤੇ ਇੱਧਰ ਮੋਟੀ। ਹਾਂਜੀ, ਕੀ ਕਰਨ ਲੱਗੇ ਆ? ਬਣਾਓ ਫਿਰ।
ਬਣਾਓ ਬਣਾਓ ਸਕੂਲ ਦਾ ਕੰਮ।
ਲਿਖਤਾ ਹੈ।
ਹੂੰ ਅੱਛਾ ਅੱਛਾ ਅੱਛਾ, ਚਲੋ ਠੀਕ ਆ ਜੀ। ਲਓ ਜੀ, ਉਹਨੂੰ ਭੇਜਿਆ ਜੀ ਦੁੱਧ ਲੈਣ ਵਾਸਤੇ, ਉਹ ਵੀ ਆ ਗਿਆ ਦੁੱਧ ਲੈ ਕੇ। ਅੱਜ ਮੈਂ ਨਹੀਂ ਗਿਆ, ਅੱਜ ਇਹਨੂੰ ਭੇਜਿਆ ਜੀ। ਮੈਂ ਕਿਹਾ ਚੱਲ ਜਾ ਕੇ ਆ, ਇਹ ਵੀ ਥੋੜਾ ਜਿਹਾ ਤੁਰਾਈਏ ਥੋੜਾ ਜਿਹਾ ਇਹਨੂੰ ਵੀ। ਚਾਰ ਕਿਲੋ ਹਾਂ ਰੱਖ ਦੇ ਅੰਦਰ। ਤੇ ਲਓ ਜੀ, ਇੱਧਰ ਸਾਗ ਸਾਗ ਦੀ ਤਿਆਰੀ। ਵੀਹ ਰੁਪਏ ਬਚੇ ਸੀ ਉਹ ਚੋਂ। ਠੀਕ। ਤੇ ਹਾਂਜੀ, ਇੱਧਰ ਬੈਠੇ ਹੋ?
ਹੋਰ ਕੀ, ਹੋਰ ਕੀ, ਸਾਗ ਰੱਖ ਲਿਆ ਕੀ।
ਰੱਖ ਲਿਆ ਸਾਗ ਫਿਰ? ਸਾਗ ਰੱਖ ਹੀ ਲੈਣਾ। ਉਹ ਦੇਖੋ,
ਦੇਖਦੇ ਮੇਰੇ ਵੱਲ, ਮੈਂ ਕਿਹਾ ਦਾਦੀ ਐਸੇ ਮਤ ਦੇਖੋ, ਪਿਆਰ ਹੋ ਜਾਏਗਾ।
ਉਹ ਦੇਖੋ ਦਾਦੀ ਪੋਤੀ ਆਪਸ ਵਿੱਚ ਦੇਖੋ ਕਿੱਦਾਂ ਲੱਗੇ, ਪਿਆਰ ਹੋ ਜਾਏਗਾ। ਪਿਆਰ ਪਹਿਲਾਂ ਹੀ ਦਾਦੀ ਪੋਤੀ ਦਾਦੀ ਪੋਤੀ ਦਾ ਪਹਿਲਾਂ ਹੀ ਪਿਆਰ ਬਥੇਰਾ ਆ। ਹਾਂ ਚਲੋ ਠੀਕ ਆ ਜੀ। ਤੇ ਆਪਾਂ ਹੁਣ ਲਾ ਲਿਆ ਟੀਵੀ ਤੇ ਹੁਣ ਆ ਗਏ ਆਪਾਂ ਘਰੇ, ਤੇ ਹੁਣ ਆਪਾਂ ਬਹਿ ਕੇ ਦੇਖਦੇ ਆ ਕੋਈ ਇੱਕ ਅੱਧਾ ਐਪੀਸੋਡ ਜੀ। ਲਓ ਜੀ, ਇੱਧਰ ਤਾਂ ਸੀਟੀਆਂ ਤੇ ਸੀਟੀਆਂ ਵੱਜੀ ਜਾਂਦੀਆਂ ਆ।
ਪਾਣਾ ਨਹੀਂ ਅਦਰਕ? ਨਹੀਂ, ਮੈਂ ਛਿੱਲ ਕੇ ਦਿੱਤਾ ਸੀ, ਮੈਂ ਛਿੱਲਿਆ ਨਹੀਂ। ਮੈਂ ਕਿਹਾ ਦੁੱਧ ਇੱਕ ਹੋਰ ਪਤੀਲੇ ਵਿੱਚ ਰੱਖ ਲਈ।
ਹੈਂ, ਮੈਂ ਕਿਹਾ ਸੀਟੀਆਂ ਬੜੀਆਂ ਮਾਰਨ ਡਏ ਅੱਜ।
ਆਹੋ,
ਦੁੱਧ ਮਤਲਬ ਦਹੀਂ ਵੀ ਲਾਉਣ ਵਾਸਤੇ ਲਿਆਂਦਾ ਹੈ।
ਆਹੋ।
ਤੇ ਚਲੋ ਆਜੋ ਫੇਰ ਅੰਦਰ ਹੁਣ। ਕਿੰਨਾ ਟਾਈਮ ਲੱਗਣਾ ਤੁਹਾਨੂੰ? ਕਿੰਨਾ ਟਾਈਮ ਲੱਗਣਾ?
ਤੁਸੀਂ ਤੇ ਲਾਓ ਤਾਂ ਸਹੀ, ਮੈਂ ਆਉਂਦੀ ਲਾਓ ਤੁਸੀਂ, ਮੈਂ ਆ ਗਈ ਬਸ।
ਐਦਾਂ ਹੁਣ ਲਾਉਣਾ ਅਸੀਂ, ਐਦਾਂ ਨੀ ਲਾਉਣਾ ਹੈਗਾ। ਆਜੋ ਫੇਰ ਦੇਖਦੇ ਆ, ਕੋਈ ਨਹੀਂ ਇਕੱਠੇ ਬਹਿ ਕੇ ਜੀ। ਲਓ ਜੀ, ਹਾਂਜੀ ਕਿੱਦਾਂ ਜੀ, ਹੋ ਗਿਆ ਸਾਗ ਰੈਡੀ? ਚਲੋ ਜੀ, ਹੁਣ ਲੱਗੇ ਲਾਉਣ ਤੜਕਾ।
ਹਾਂ, ਹਾਂ, ਨਾਲ ਮੱਕੀ ਦੀ।
ਆ ਬਣਾਉਂਗੇ ਮੱਕੀ ਦੀ ਰੋਟੀ। ਵੈਰੀ ਗੁੱਡ, ਚਲੋ ਲਾ ਲਓ ਤੜਕਾ ਫਿਰ।
ਦੇਸੀ ਘਿਓ ਨਹੀਂ, ਮੈਂ ਤਾਂ ਸਰੋਂ ਦਾ ਸਾਗ, ਸਰੋਂ ਦਾ ਤੇਲ ਪਾ ਕੇ ਲਾਉਣ ਲੱਗੀ ਤੜਕਾ।
ਚਲੋ ਠੀਕ ਆ।
ਨਹੀਂ ਮੈਨੂੰ ਚੰਗਾ ਲੱਗਦਾ।
ਦੇਸੀ ਘੀ ਮੈਨੂੰ ਆਪ ਨਹੀਂ ਚੰਗਾ ਲੱਗਦਾ, ਸਰੋਂ ਦਾ ਤੇਲ ਵਧੀਆ।
ਆਉਂਦੀ ਹੈ।
ਹੂੰ ਚਲ ਲਾਓ ਫਿਰ।
ਹਾਲੇ ਸੁੱਕ ਲੈਣ ਦੋ ਮਾੜੀ ਜਿਹੀ।
ਆ ਗਿਆ ਬਸ ਸਾਗ।
ਗਿੱਲੀ ਆ।
ਸਾਗ ਨੂੰ ਲੱਗ ਰਿਹਾ ਤੜਕਾ ਤੇ ਨਾਲ ਮੱਕੀ ਦੀ ਰੋਟੀ। ਚਲੋ ਲਾ ਲਓ ਫਿਰ ਤੜਕਾ, ਭੁੰਨ ਲਓ ਪਿਆਜ਼ ਪੂਜ ਪਹਿਲਾਂ ਹੈ ਜੀ। ਲਓ ਜੀ, ਸਾਗ ਨੂੰ ਲੱਗ ਗਿਆ ਤੜਕਾ।
ਸਾਗ ਦੇਖੋ ਇੱਧਰ।
ਸਾਗ ਤਾਂ ਬਹੁਤ ਵਧੀਆ ਲੱਗਦਾ ਦੇਖਣ ਨੂੰ। ਆਹ ਮਜ਼ਾ ਆ ਗਿਆ।
ਇਹ ਹੈਗਾ ਇੱਧਰ ਦਾ ਸਾਗ ਜੀ, ਇੱਧਰ ਬਾਬਾ ਬਕਾਲਾ ਜੀ ਤੋਂ ਲੈ ਕੇ
ਬਾਬਾ ਬਕਾਲੇ ਤੋਂ ਲੈ ਕੇ ਆਏ ਆਪਾਂ।
ਉੱਧਰਲੇ ਇਹ ਪਿੰਡਾਂ ਦਾ ਸਾਗ ਆ ਜਿਹੜਾ ਉਹ ਹਨਾ।
ਹਾਂ। ਹੂੰ ਮਤਲਬ ਦੇਸੀ ਕਹਿ ਸਕਦੇ ਆਪਾਂ।
ਹਾਂ, ਬਹੁਤ ਸੋਹਣਾ ਸੀਗਾ ਸਾਗ, ਇਹ ਘੁਲਿਆ ਘੁਲਿਆ ਦੇਖੋ ਕਿੰਨਾ।
ਘੁਲਿਆ ਬਹੁਤ ਵਧੀਆ ਆ। ਚਲੋ ਖਾਂਦੇ ਆ ਹੁਣ, ਪਕਾ ਲਓ ਰੋਟੀ ਰਾਟੀ ਫੇਰ ਖਾਂਦੇ ਆ। ਹੈਂ, ਹੋਰ ਪਕਾ ਕੇ ਲੈ ਆਓ ਅੰਦਰ ਫੇਰ। ਓਕੇ ਜੀ, ਮਿਲਦੇ ਆ ਹੁਣ ਰੋਟੀ ਖਾਣ ਲੱਗੇ। ਹਾਂਜੀ ਲਓ ਜੀ, ਇੱਕੋ ਹੀ ਬੁਰਕੀ ਖਾਧੀ ਅਜੇ, ਮਜ਼ਾ ਆ ਗਿਆ। ਬਹੁਤ ਵਧੀਆ ਜੀ, ਫਸਟ ਕਲਾਸ। ਹਾਂਜੀ, ਕਿੱਦਾਂ ਦਾ ਲੱਗਾ ਤੁਹਾਨੂੰ?
ਸਾਗ ਮੈਨੂੰ ਪਤਾ ਸੀ ਵਧੀਆ ਬਣਨਾ, ਕਿਉਂਕਿ ਸਾਗ ਬਹੁਤ ਸੋਹਣਾ ਸੀਗਾ।
ਹਾਂ, ਚਲੋ ਭਾਜੀ, ਤੁਸੀਂ ਵੀ ਖਾ ਲਓ ਰੋਟੀ, ਛੱਡ ਦਿਓ ਪਹਿਲਾਂ ਫੋਨ ਨੂੰ। ਹੈਂ, ਲਓ ਜੀ, ਇੱਧਰ ਵੀ ਖਾ ਰਹੇ ਆ, ਪਲਕ ਉਧਰ ਆਪਣੇ ਕਮਰੇ 'ਚ ਖਾ ਰਹੀ ਆ। ਚਲੋ ਮਿਲਦੇ ਆ ਹੁਣ ਨਾਸ਼ਤਾ ਕਰਕੇ ਰਾਤ ਦਾ ਕੰਪਲੀਟ। ਲਓ ਜੀ, ਟਾਈਮ ਹੋ ਗਿਆ ਸਵਾ ਨੌ ਤੇ ਆਪਾਂ ਲੱਗੇ ਆ ਜੀ ਬਲੌਗ ਦਾ ਹੁਣ ਕਰਨ ਐਂਡ। ਆਪਾਂ ਕੰਮ ਕੁਮ ਕਰਕੇ ਸਾਰੇ ਜਣੇ ਹੋ ਗਏ ਵਿਹਲੇ ਹੁਣ। ਅਸੀਂ ਤਾਂ ਪਹਿਲੇ ਹੋਏ ਤੇ ਇਹ ਲਿਖਦੇ ਥੋੜਾ ਜਿਹਾ ਲੇਟ ਫਿਰ ਤੁਸੀਂ। ਚਲੋ ਕਰੋ ਜੀ ਬਲੌਗ the and ਫਿਰ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਤੇ ਸਾਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ, ਚੰਗੇ ਲੱਗਦੇ, ਨਹੀਂ ਲੱਗਦੇ, ਸਾਨੂੰ ਆਪਣੀ ਰਾਏ ਜ਼ਰੂਰ ਦਿਆ
ਜ਼ਰੂਰ ਦਿਆ ਕਰੋ। ਤੇ ਅੱਜ ਬਣਾਇਆ ਸੀ ਸਾਗ, ਤੇ ਜੇ ਕੋਈ ਖਾਣ ਦਾ ਇੱਛੁਕ ਹੋਵੇ ਤੇ ਆ ਸਕਦਾ।
ਹਾਂਜੀ, ਆ ਸਕਦਾ ਹੈ। ਤੇ ਸਾਗ ਬੜਾ ਸਵਾਦ ਬਣਿਆ ਸੀ।
ਹਾਂ।
ਸਾਗ ਇੱਧਰੋਂ ਲਿਆਂਦਾ ਸੀਗਾ, ਪਿੰਡਾਂ ਵੱਲ ਦਾ ਸਾਗ ਤਾਂ ਸਵਾਦ ਹੀ ਬਣਦਾ ਹੈ, ਸ਼ਹਿਰਾਂ ਵਿੱਚ ਇੰਨਾ ਸਵਾਦ ਨਹੀਂ ਬਣਦਾ।
ਹਾਂ, ਚਲੋ।
ਚਲੋ ਮਿਲਦੇ ਹਾਂ ਕੱਲ ਇੱਕ ਡੇਲੀ ਨਵੇਂ ਬਲੌਗ 'ਚ।
ਨਵੇਂ ਵਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ, ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.